ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ devinderSingh ਤੇ ਅੱਜ ਜਿਹੜਾ ਪੰਜਾਬ ਦੇ ਅੰਦਰ ਚੋਣਾਂ ਹੋ ਕੇ ਹਟੀਆਂ ਸੀਗੀਆਂ ਉਹਨਾਂ ਦੇ ਨਤੀਜੇ ਸਾਹਮਣੇ ਆ ਗਏ ਨੇ। ਇੰਡੀਆ ਦੇ ਵਿੱਚ ਵੀ ਚੋਣਾਂ maharashtra ਤੇ jharkhand ਦੇ ਵਿੱਚ ਵੀ ਹੋਈਆਂ ਸੀਗੀਆਂ, ਇੱਕ ਦੋ ਹੋਰ ਬਾਈ ਇਲੈਕਸ਼ਨ ਨੇ, ਸਾਰਿਆਂ ਦੇ ਜਿਹੜੇ ਆ ਨਤੀਜੇ ਕੀ ਆਏ ਨੇ ਉਹਨਾਂ ਤੇ ਆਪਾਂ ਗੱਲ ਕਰਦੇ ਹਾਂ। ਸੋ ਇੱਕ ਤਾਂ ਅੱਜ ਲਿਟਰਲੀ ਜਿਹੜਾ, ਇੱਕ ਤਾਂ ਅਸੀਂ ਵੈਸੇ ਕਈ ਵਾਰ ਕਹਿ ਦਈਦਾ ਨਾ ਵੀ ਚੋਣਾਂ ਦੇ ਵਿੱਚ ਵੱਡਾ ਉਲਟ ਫੇਰ, ਪਰ ਅੱਜ ਪੰਜਾਬ ਦੇ ਵਿੱਚ ਲਿਟਰਲੀ ਜਿਹੜਾ ਉਹ ਉਲਟ ਫੇਰ ਹੋਇਆ। ਹੁਣ ਜਦੋਂ 2022 ਦੇ ਵਿੱਚ ਵਿਧਾਨ ਸਭਾ ਦੀ ਜਿਹੜੀ ਪੰਜਾਬ ਦੇ ਵਿੱਚ ਚੋਣਾਂ ਹੋਈਆਂ, ਉਹਦੇ ਵਿੱਚ ਤੁਸੀਂ ਜਾਣਦੇ ਹੋ ਕਾਂਗਰਸ ਨੇ ਜਿਹੜਾ ਉਹ ਵਿਰੋਧੀ ਧਿਰ ਬਣ ਗਈ ਤੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਹਾਸਲ ਹੋਈਆਂ, ਅਕਾਲੀ ਦਲ ਦੇ ਕੋਲ ਕੁਝ ਨਹੀਂ ਆਇਆ ਤੇ ਜਿਹੜਾ ਇਹ ਬਹੁਤ ਸਿਮਟ ਗਿਆ ਬਹੁਤ ਥੋੜ੍ਹੇ ਨੰਬਰਾਂ ਤੇ ਨਾ, ਜ਼ਿਆਦਾ ਤਾਂ 117 ਸੀਟਾਂ ਦੇ ਵਿੱਚੋਂ 92 ਸੀਟਾਂ ਆਮ ਆਦਮੀ ਪਾਰਟੀ ਲੈ ਗਈ ਤੇ ਪਿੱਛੇ ਕੀ ਰਹਿ ਗਿਆ ਐਨੀਵੇ। ਸੋ ਇਸ ਜਿਹੜੀਆਂ ਇਹ ਜਿਨ੍ਹਾਂ 4 ਸੀਟਾਂ ਤੇ ਜ਼ਿਮਨੀ ਚੋਣ ਹੋਈ ਆ, ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ 3 ਸੀਟਾਂ ਕਾਂਗਰਸ ਦੇ ਕੋਲ ਸੀ ਤੇ ਇੱਕ ਸੀਟ ਆਮ ਆਦਮੀ ਪਾਰਟੀ ਦੇ ਕੋਲ ਸੀ। ਹੁਣ ਇੱਕ ਸੀਟ ਕਾਂਗਰਸ ਦੇ ਕੋਲ ਆ ਗਈ ਤੇ 3 ਸੀਟਾਂ ਚਲੇ ਗਈਆਂ ਆਮ ਆਦਮੀ ਪਾਰਟੀ ਦੇ ਕੋਲ। ਤੇ ਇੱਕ ਹੋਰ ਉਲਟ ਫੇਰ ਵੀ ਆ, ਜਿਹੜੀ ਸੀਟ ਪਹਿਲਾਂ ਆਮ ਆਦਮੀ ਪਾਰਟੀ ਦੇ ਕੋਲ ਸੀ ਉਹ ਕਾਂਗਰਸ ਨੇ ਜਿੱਤ ਲਈ ਤੇ ਜਿਹੜੀਆਂ 3 ਸੀਟਾਂ ਕਾਂਗਰਸ ਦੇ ਕੋਲ ਸੀ ਉਹ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ। ਸੋ ਜਿਹੜਾ ਬੜਾ ਇੰਟਰਸਟਿੰਗ ਹੈ ਵੈਸੇ ਇਹ, ਤੇ ਇਹਦੇ ਵਿੱਚ ਇਹ ਵੀ ਜ਼ਰੂਰ ਹੈ, ਹਾਲਾਂਕਿ ਇਹ ਵੀ ਮੈਂ ਲਗਾਤਾਰ ਕਹਿੰਦਾ ਰਿਹਾ ਕਿ ਇਹਦਾ ਕੋਈ ਪ੍ਰੈਕਟੀਕਲੀ ਪੰਜਾਬ ਦੇ ਸਰਕਾਰੀ ਜਿਹੜਾ ਤੰਤਰ ਦੇ ਉੱਤੇ ਕੋਈ ਫਰਕ ਨਹੀਂ ਪੈਣ ਲੱਗਾ। ਚਾਰ ਦੀਆਂ ਚਾਰੇ ਵੀ ਆਮ ਆਦਮੀ ਪਾਰਟੀ ਹਾਰ ਜਾਂਦੀ ਤਾਂ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਣਾ, ਕਿਉਂਕਿ ਉਹਨਾਂ ਦੇ ਕੋਲ ਨੰਬਰ ਉਹਨਾਂ ਦਾ ਪੂਰਾ ਹੈਗਾ ਤੇ ਮੋਰ ਦੈਨ ਪੂਰਾ ਐਕਚੁਅਲੀ ਨੰਬਰ ਤਾਂ ਉਹ ਬਹੁਤ ਜ਼ਿਆਦਾ ਆ ਉਹਨਾਂ ਦੇ ਕੋਲ। ਸੋ ਇਹ ਸਾਰਾ ਨਤੀਜਾ, ਇਹਦੇ ਨੰਬਰ ਕੀ ਆ, ਇਹਦੇ 'ਤੇ ਆਪਾਂ ਗੱਲ ਕਰਦੇ ਹਾਂ ਕਿ ਕੀ ਜਿਹੜਾ ਕਿੰਨੀਆਂ ਕਿਹਨੂੰ ਕਿੱਥੋਂ ਵੋਟਾਂ ਮਿਲ ਗਈਆਂ, ਕੌਣ ਕਿੱਦਾਂ ਜਿੱਤ ਗਿਆ, ਇਹਦੇ 'ਤੇ ਆਉਂਦੇ ਹਾਂ ਆਪਾਂ। ਇਹਦੇ ਨਾਲ ਨਾਲ ਜਿਹੜਾ ਅਗਾਂਹ ਹੁਣ ਕਿੱਦਾਂ ਦਾ ਜਿਹੜਾ ਪੰਜਾਬ ਦਾ ਸਿਆਸੀ ਸੀਨ ਆ ਕਿੱਦਾਂ ਦਾ ਰਹਿ ਸਕਦਾ, ਸ਼੍ਰੋਮਣੀ ਅਕਾਲੀ ਦਲ ਕਿੰਨਾ ਜਿਹੜੀ ਉਹਦੀ ਮਹੱਤਤਾ ਕਿੰਨੀ ਆ ਪੰਜਾਬ ਦੇ ਸਾਰੇ ਚੋਣ ਦ੍ਰਿਸ਼ ਦੇ ਵਿੱਚ, ਉਹਦੇ 'ਤੇ ਵੀ ਗੱਲ ਕਰਦੇ ਹਾਂ। ਤੇ ਪਹਿਲਾਂ ਹਲਕੀ ਜਿਹੀ ਗੱਲ ਵੈਸੇ ਆਪਾਂ ਕਰਾਂਗੇ ਹੁਣ ਇਹਦੇ 'ਤੇ ਗੱਲ, ਇਹਦੇ ਬਹੁਤ ਸਾਰੇ ਵਿਸ਼ਲੇਸ਼ਣ ਆਉਣੇ, ਉਹ ਮੈਂ ਤੁਹਾਡੇ ਨਾਲ ਅਗਾਂਹ ਹੁਣ ਸਾਂਝੇ ਕਰਦਾ ਕਿਉਂਕਿ ਬੜੀ ਅਜੇ ਤਾਜ਼ੀ ਤਾਜ਼ੀ ਗੱਲ ਹੋਈ ਆ। ਤੇ ਅੱਛਾ, ਬੜਾ ਇਸ ਗੱਲ ਨੂੰ ਬਿਲਕੁਲ ਵੀ ਕਿਆਸਿਆ ਨਹੀਂ ਸੀ ਜਾ ਰਿਹਾ ਜਿਸ ਤਰੀਕੇ ਦੇ ਨਤੀਜੇ ਆਏ ਨੇ ਜਿਹੜਾ maharashtra ਦੇ ਵਿੱਚ। ਹੁਣ ਦੇਖੋ ਜਿਹੜਾ jharkhand ਦੇ ਵਿੱਚ ਜਿਹੜੇ ਨਤੀਜੇ ਨੇ ਨਾ, ਉਹ ਤੁਸੀਂ ਇਹ ਕਹਿ ਸਕਦੇ ਹੋ ਕਿ ਥੋੜ੍ਹਾ ਬੜਾ ਹੇਠਾਂ ਉੱਤੇ ਇੰਨਾ ਕੁ ਤਾਂ ਚਲੋ ਹੁੰਦਾ ਹੀ ਆ। ਕੁਝ ਜਿਹੜੇ ਆ ਸਰਵੇ ਵਗੈਰਾ, ਕੁਝ ਜਿਹੜੇ ਐਗਜ਼ਿਟ ਪੋਲ ਆ, ਉੱਥੇ ਇੰਡੀਆ ਅਲਾਇੰਸ ਦੀ ਸਰਕਾਰ ਦਿਖਾ ਰਿਹਾ ਸੀ, ਕੁਝ ਐਨਡੀਏ ਦੇ ਦਿਖਾ ਰਿਹਾ ਸੀ। ਐਨਡੀਏ ਦੀ ਜ਼ਿਆਦਾ jharkhand ਦੇ ਵਿੱਚ ਲੋਕੀ ਸਰਕਾਰ ਦਿਖਾ ਰਹੇ ਸੀਗੇ, ਬਟ ਚਲੋ ਉੱਥੇ ਇੰਡੀਆ ਅਲਾਇੰਸ ਜਿਹੜਾ ਆ ਉਹਨਾਂ ਦੀ ਸਰਕਾਰ ਜਿਹੜੀ ਆ ਬਣ ਗਈ ਆ। ਮਤਲਬ ਕਿ ਜਿਹੜੇ ਇਹ jharkhand ਜਿਹੜੀ ਅਸੈਂਬਲੀ ਆ ਉੱਥੇ ਜਿਹੜਾ ਉਹਨਾਂ ਦੀ JMM ਆ, jharkhand ਮੁਕਤੀ ਮੋਰਚਾ ਵਾਲਿਆਂ ਦੀ ਜਿਹੜੀ ਆ, ਉਹਨਾਂ ਦੀ ਪਾਰਟੀ ਨੂੰ 34 ਤੇ BJP ਨੂੰ 22 ਸੀਟਾਂ ਹਾਸਲ ਹੋਈਆਂ, ਕਿਉਂਕਿ JMM ਦਾ ਤੇ ਕਾਂਗਰਸ ਦਾ ਇਹ ਇਤਿਹਾਦ ਦੇ ਵਿੱਚ ਨੇ ਇੰਡੀਆ ਅਲਾਇੰਸ ਜਿਹੜਾ ਕਿ ਲੋਕ ਸਭਾ ਦੇ ਵਿੱਚ ਬਣਿਆ ਸੀਗਾ।
ਸੋ ਇਹਦੇ ਚੱਲਦਿਆਂ ਇਹਨਾਂ ਨੂੰ 50 ਦੇ ਵਿੱਚੋਂ ਇਹ ਆਬਵੀਅਸਲੀ ਬਹੁਮਤ ਇਹਨਾਂ ਨੂੰ ਹਾਸਲ ਹੋ ਗਿਆ ਹੈ ਤੇ ਇਸ ਕਰਕੇ ਉੱਥੇ ਜਿਹੜੀ ਇੰਡੀਆ ਅਲਾਇੰਸ ਦੀ ਸਰਕਾਰ ਆ, ਮਤਲਬ ਕਿ ਕਾਂਗਰਸ ਦੇ ਨਾਲ ਗਠਬੰਧਨ ਦੇ ਵਿੱਚ JMM ਦੀ ਉੱਥੇ ਸਰਕਾਰ ਜਿਹੜੀ ਆ ਬਣ ਜਾਣੀ ਆ ਤੇ ਸੋਰੇਨ ਸਾਹਿਬ ਜਿਹੜਾ ਆਪਣਾ ਪਾਵਰ ਉਹਨੂੰ ਰਿਟੇਨ ਰੱਖਣਗੇ, ਉਹਨਾਂ ਦੇ ਕੋਲ ਹੀ ਰਹਿਣੀ ਆ। ਪਰ ਜਿਹੜੀ ਗੱਲ ਹੋਈ ਆ ਇੱਥੇ ਮਹਾਰਾਸ਼ਟਰ ਦੇ ਵਿੱਚ, ਹੁਣ ਮਹਾਰਾਸ਼ਟਰ ਦੇ ਵਿੱਚ ਕੋਈ ਵੀ ਇਹ ਚੀਜ਼ ਇਸ ਤਰੀਕੇ ਦੀ ਨਹੀਂ ਸੀ ਕਿਆਸ ਰਿਹਾ। ਇੰਡੀਆ ਅਲਾਇੰਸ ਨੂੰ ਉੱਥੇ ਆਪਣੇ jharkhand ਦੀ ਜੇਕਰ ਮੈਂ ਐਗਜ਼ੈਕਟ ਗੱਲ ਕਰਾਂ ਤਾਂ ਜੀ 57 ਸੀਟਾਂ ਨੇ ਇੰਡੀਆ ਅਲਾਇੰਸ ਦੇ ਕੋਲ jharkhand ਦੇ ਵਿੱਚ, 23 ਸੀਟਾਂ NDA ਦੇ ਕੋਲ ਨੇ, BJP lead NDA ਤੇ ਵੈਸੇ ਤਾਂ ਕਾਂਗਰਸ ਲੀਡ ਕਰਦੀ ਹੈ ਇੰਡੀਆ ਅਲਾਇੰਸ ਨੂੰ ਪੂਰੇ ਇੰਡੀਆ ਦੇ ਵਿੱਚ, ਪਰ ਕਿਉਂਕਿ JMM ਉੱਥੇ ਮੇਨ ਪਾਰਟੀ ਆ ਉੱਥੇ ਦੀ, jharkhand ਦੀ ਖੇਤਰੀ ਧਿਰ ਆ, ਸੋ 57 ਸੀਟਾਂ ਆਲ ਟੂਗੇਦਰ ਇਹਨਾਂ ਨੂੰ ਆਈਆਂ ਤੇ jharkhand ਦੇ ਵਿੱਚ ਤਾਂ ਸਰਕਾਰ ਇਹਨਾਂ ਦੀ ਬਣ ਗਈ ਆ। ਪਰ ਮਹਾਰਾਸ਼ਟਰ ਦੇ ਵਿੱਚ 145 ਸੀਟਾਂ ਤੁਹਾਨੂੰ ਚਾਹੀਦੀਆਂ, ਕੁੱਲ ਵੱਡਾ ਰਾਜ ਆ, ਯੂਪੀ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਆ ਉਹ ਵੀ ਮਹਾਰਾਸ਼ਟਰ ਦੇ ਵਿੱਚ ਆ। ਕੁੱਲ ਵਿਧਾਨ ਸਭਾ ਦੀਆਂ ਸੀਟਾਂ ਮਹਾਰਾਸ਼ਟਰ ਦੇ ਵਿੱਚ ਹੈਗੀਆਂ 288। ਹੁਣ 288 ਦੇ ਵਿੱਚੋਂ ਜਿਹੜੀ ਆਬਵੀਅਸਲੀ ਤੁਹਾਨੂੰ ਚਾਹੀਦਾ ਹੁੰਦਾ ਬਹੁਮਤ ਦਾ ਮਾਰਗ ਅੱਧਾ, ਉਹ ਹੁੰਦਾ 145 ਬਣਦਾ, ਤੇ ਜਿਹੜੀ NDA ਆ ਇਹਨਾਂ ਨੂੰ ਜੀ 229 ਸੀਟਾਂ ਆਈਆਂ ਉੱਥੇ ਮਹਾਰਾਸ਼ਟਰ ਦੇ ਵਿੱਚ, 229 ਸੀਟਾਂ ਜਿਹੜੀਆਂ ਉਹ ਇਹ ਹਾਸਲ ਕਰ ਗਏ ਨੇ। ਤੇ ਜਿਹੜੀ ਇਹਨਾਂ ਦੇ ਮੁਖਾਲਫ ਸੀਗੀ ਮਹਾ ਵਿਕਾਸ ਅਗਾੜੀ, ਇਹਦੇ ਵਿੱਚ ਕਾਂਗਰਸ ਤੇ ਸ਼ਿਵ ਸੈਨਾ, ਜਿਹੜੀ ਸ਼ਿਵ ਸੈਨਾ ਉद्धਵ ਠਾਕਰੇ ਵਾਲੀ ਆ ਜਾਂ ਕਹ ਲਓ ਬਾਲਾ ਸਾਹਿਬ ਠਾਕਰੇ ਦੇ ਬੇਟੇ ਵਾਲੀ ਆ, ਤੇ ਨਾਲ ਦੀ ਨਾਲ ਜਿਹੜਾ ਆਪਣੇ ਸ਼ਰਦ ਪਵਾਰ ਹੋਣੀ ਆ, ਸਿਆਸਤ ਦੇ ਵੱਡੇ ਖਿਡਾਰੀ ਭਾਰਤ ਦੇ, ਉਹਨਾਂ ਵਾਲੀ ਜਿਹੜੀ ਆ NCP ਆ। ਸੋ ਇਹਨਾਂ ਦਾ ਜਿਹੜਾ ਅਲਾਇੰਸ ਸੀਗਾ, ਇੰਡੀਆ ਅਲਾਇੰਸ ਇਹਨੂੰ ਵੀ ਆਪਾਂ ਕਹਿ ਸਕਦੇ ਹਾਂ ਉੱਥੇ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਇਹਦਾ ਉਹਨਾਂ ਦੀ ਬੋਲੀ ਦੇ ਵਿੱਚ, ਮਰਾਠੀ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਰੱਖਿਆ ਸੀ ਮਹਾਵਿਕਾਸ ਅਗਾੜੀ, ਤੇ ਇਸ ਕਰਕੇ ਅਦਰਵਾਈਜ਼ ਜਿਹੜਾ ਇੰਡੀਆ ਅਲਾਇੰਸ ਇਹਨੂੰ ਆਪਾਂ ਕਿਹਾ ਜਾ ਸਕਦਾ ਲੋਕ ਸਭਾ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ, ਤੇ ਇੱਧਰ NDA ਇਹਨੂੰ ਮਹਾਯੁਕਤੀ ਉੱਥੇ ਕਿਹਾ ਜਾ ਰਿਹਾ ਸੀਗਾ, ਮਹਾਯੁਕਤੀ। ਸੋ ਸੀਗਾ ਤਾਂ ਹੁਣ ਸ਼ਿਵ ਸੈਨਾ ਤੇ NCP BJP ਦੇ ਨਾਲ ਵੀ ਸੀ, ਸ਼ਿਵ ਸੈਨਾ ਤੇ NCP Congress ਦੇ ਨਾਲ ਵੀ ਸੀ, ਕਿਉਂਕਿ ਅੱਧਾ ਇਹਨਾਂ ਦੇ ਜਿਹੜੇ ਆ ਟੋਟੇ ਹੋ ਚੁੱਕੇ ਆ। ਅਜੀਤ ਪਵਾਰ ਜਿਹੜਾ ਆਪਣਾ ਹਿੱਸਾ ਲੈ ਕੇ BJP ਦੇ ਨਾਲ ਚਲੇ ਗਏ, ਇੱਧਰੋਂ ਜਿਹੜਾ ਸ਼ਿੰਦੇ ਸਾਹਿਬ ਹੈ ਆਪਣਾ ਹਿੱਸਾ ਲੈ ਕੇ ਸ਼ਿਵ ਸੈਨਾ ਦਾ BJP ਦੇ ਨਾਲ ਚਲੇ ਗਏ। ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ ਜੀ, ਉੱਥੇ ਕੋਈ ਇੰਨਾ ਬੁਰਾ ਹਾਲ ਜਿਹੜਾ ਕਾਂਗਰਸ ਦਾ ਨਹੀਂ ਸੀ ਰਿਹਾ। I think ਜਿਹੜਾ ਕਾਂਗਰਸ ਆ ਉਹ ਕਾਂਗਰਸ ਪਾਰਟੀ ਨੇ ਮਹਾਰਾਸ਼ਟਰ ਦੇ ਵਿੱਚ ਲੋਕ ਸਭਾ ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਹਾਸਲ ਕੀਤੀਆਂ ਸੀਗੀਆਂ। ਬਾਕੀ ਸ਼ਿਵ ਸੈਨਾ ਉद्धਵ ਠਾਕਰੇ ਵਾਲੀ ਦੀਆਂ ਵੀ ਠੀਕ ਠਾਕ ਸੀਗੀਆਂ, BJP ਨੇ ਵੀ ਚੰਗੀਆਂ ਸੀਟਾਂ ਲਈਆਂ ਸੀਗੀਆਂ ਉੱਥੇ, ਤੇ ਜਿਹੜਾ ਸ਼ਰਦ ਪਵਾਰ ਵਾਲੀ ਪਾਰਟੀ ਦੀਆਂ ਵੀ ਠੀਕ ਸੀਗੀਆਂ, ਪਰ ਇੰਨਾ ਬੁਰਾ ਹਾਲ ਇਹਨਾਂ ਦਾ ਵਿਧਾਨ ਸਭਾ ਸੀਟਾਂ ਦੇ ਵਿੱਚ ਹੋਊਗਾ, ਇਸ ਕਰਕੇ ਇਹਨੂੰ ਕੋਈ ਜਿਹੜੇ ਸੰਜੇ ਰਾਊਤ ਸਾਹਿਬ ਆ ਉਹਨਾਂ ਨੇ ਤਾਂ ਕਿਹਾ ਕਿ ਬਿਲਕੁਲ ਇਹ ਮਹਾਰਾਸ਼ਟਰ ਦੇ ਲੋਕਾਂ ਦਾ ਜਿਹੜਾ ਫਤਵਾ ਨਹੀਂ ਹੈਗਾ, ਅਸੀਂ ਇਹਦੇ ਵਿੱਚ ਉਹਨਾਂ ਨੇ ਜਿਹੜਾ ਕਿਹਾ ਕੋਈ ਵੀ ਇਹਦੇ ਵਿੱਚ ਕੁਝ ਗਲਤ ਆ, ਵੀ ਅਸੀਂ ਇਹਨੂੰ ਮੰਨਦੇ ਨਹੀਂ ਇਸ ਜਿਹੜਾ ਇਹਨਾਂ ਨਤੀਜਿਆਂ ਨੂੰ, ਕਿਉਂਕਿ ਸਾਰੇ ਇਹੀ ਕਹਿ ਰਹੇ ਸੀਗੇ ਕਿ ਲੜਾਈ ਹੈਗੀ ਆ। ਹਾਲਾਂਕਿ ਬਹੁਤ ਲੋਕੀ ਕਹਿ ਵੀ ਰਹੇ ਸੀਗੇ ਕਿ ਜਿਹੜਾ ਵੀ ਮੁਕਾਬਲਾ ਇਹ ਉਸ ਤਰੀਕੇ ਨਾਲ ਨਹੀਂ ਕਰ ਰਹੇ। I think ਇਹ ਲਗਾਤਾਰ ਨਾ ਪਾਰਟੀਆਂ ਦੇ ਵਿੱਚ ਚੱਲ ਚੱਲ ਕੇ ਹੋ ਹੀ ਜਾਂਦਾ। ਜਿੱਦਾਂ ਮਹਾਰਾਸ਼ਟਰ ਵੀ ਜਿਹੜਾ ਅਸਲ ਦੇ ਵਿੱਚ ਜੇਕਰ ਆਪਾਂ ਵੇਖੀਏ ਨਾ, ਮਹਾਰਾਸ਼ਟਰ ਜਿਹੜਾ ਆ ਉਹ ਲੰਬੇ ਸਮੇਂ ਤੱਕ ਕਾਂਗਰਸ ਨੇ ਉੱਥੇ ਰਾਜ ਕੀਤਾ। ਫਿਰ ਕਾਂਗਰਸ ਤੇ NCP, national ਜਿਹੜੀ ਇਹ ਕਾਂਗਰਸ ਪਾਰਟੀ ਆ ਆਪਣੇ ਸ਼ਰਦ ਪਵਾਰ ਹੋਣਾ ਵਾਲੀ, ਇਹਨਾਂ ਨੇ ਮਿਲ ਕੇ ਜਿਹੜਾ ਲੰਬਾ ਸਮਾਂ ਉੱਥੇ ਰਾਜ ਕੀਤਾ। ਈਵਨ ਦੋ ਵਾਜਪਾਈ ਸਾਹਿਬ ਦੀ ਵੀ ਸਰਕਾਰ ਸੀ, ਉਦੋਂ ਵੀ ਜਿਹੜਾ ਇਹਨਾਂ ਦੀ ਸਰਕਾਰ ਉੱਥੇ ਮਹਾਰਾਸ਼ਟਰ 'ਚ ਬਣਦੀ ਰਹੀ ਆ, ਕਈ ਦਹਾਕੇ ਇਹਨਾਂ ਨੇ ਉੱਥੇ ਰਾਜ ਕੀਤਾ। ਪਰ ਪਤਾ ਨਹੀਂ ਫਿਰ ਲੰਬਾ ਸਮਾਂ ਜਦੋਂ ਮੈਨੂੰ ਲੱਗਦਾ ਕਿ ਉਹ ਇੱਕ ਖੜੋਤ ਆ ਜਾਂਦੀ ਆ ਫਿਰ ਤੁਹਾਡੀਆਂ ਚੀਜ਼ਾਂ ਦੇ ਵਿੱਚ, ਤੇ ਪੱਤਰਕਾਰ ਜਾਂ ਮੀਡੀਆ ਲਗਾਤਾਰ ਬਹੁਤ ਸਾਰੀਆਂ ਚੀਜ਼ਾਂ ਪੁਆਇੰਟ ਆਊਟ ਕਰਦਾ ਰਹਿੰਦਾ। ਸਪੈਸੀਫਿਕਲੀ ਜੇਕਰ ਮੈਂ ਕਾਂਗਰਸ ਦੀ ਗੱਲ ਕਰਾਂ ਵੀ ਇਹਨਾਂ ਦੇ ਵਿੱਚ ਆਹ ਆਹ ਚੀਜ਼ਾਂ ਜਿਹੜੀਆਂ ਗਲਤ ਹੈ, ਇਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਜੇ ਇਸ ਤਰੀਕੇ ਨਾਲ ਭਾਜਪਾ ਮੈਦਾਨ 'ਚ ਜਾ ਕੇ ਲੜਦੀ ਆ, ਉਹਦਾ ਜਿਹੜਾ ਬਹੁਤ ਫਾਇਦਾ ਉਹਨਾਂ ਨੂੰ ਹੁੰਦਾ, ਤੇ ਕਾਂਗਰਸ ਉਸ ਤਰੀਕੇ ਨਾਲ ਲੜਾਈ ਨਹੀਂ ਦੇ ਪਾ ਰਹੀ। ਤੇ ਉਹ ਲੰਬੇ ਸਮਾਂ ਦੀ ਸੱਤਾ ਮਾਣੀ ਹੋਈ ਆ, ਜਿਹੜਾ ਯੰਗ ਬਲੱਡ ਆ ਉਹ ਨਹੀਂ ਹੈਗਾ ਇਹਨਾਂ ਦੇ ਕੋਲ ਇੰਨਾ ਜ਼ਿਆਦਾ। ਜਦੋਂ ਰਾਹੁਲ ਗਾਂਧੀ ਨੇ ਪੂਰੀ ਕੋਸ਼ਿਸ਼ ਕੀਤੀ ਤੇ ਉਦੋਂ ਲੋਕ ਸਭਾ ਦੇ ਵਿੱਚ ਤਾਂ ਟੱਕਰ ਦੇ ਗਏ ਉਹ। ਅੱਛਾ, ਇਹ ਤੋਂ ਇਹ ਵੀ ਨਜ਼ਰ ਆਉਂਦਾ ਕਿ ਕਿਤੇ ਨਾ ਕਿਤੇ ਰਾਹੁਲ ਗਾਂਧੀ ਇੱਕ ਲੀਡਰ ਦੇ ਤੌਰ ਤੇ ਇਮਰਜ ਹੋ ਰਹੇ ਨੇ ਨਰਿੰਦਰ ਮੋਦੀ ਦੇ ਸਾਹਮਣੇ, ਕਿਉਂਕਿ ਲੋਕ ਸਭਾ ਦੇ ਵਿੱਚ ਤਾਂ ਉਹਨਾਂ ਨੇ ਟੱਕਰ ਦਿੱਤੀ ਤੇ ਮਹਾਰਾਸ਼ਟਰ ਦੇ ਵਿੱਚੋਂ ਵੀ ਸੀਟਾਂ ਕੱਢ ਕੇ ਲਿਆਂਦੇ ਕਾਂਗਰਸ ਦੇ ਲਈ ਉਹਨਾਂ ਨੇ। ਤੇ ਜੇਕਰ ਮਹਾਰਾਸ਼ਟਰ ਦੇ ਅੰਦਰ ਕੋਈ ਉਹਨਾਂ ਦੇ ਕੋਲ ਜਿਹੜਾ ਤਗੜਾ ਲੀਡਰ ਹੁੰਦਾ, ਵਿਧਾਨ ਸਭਾ ਚੋਣਾਂ ਦੇ ਲਈ ਕੋਈ ਤਗੜਾ ਚਿਹਰਾ ਹੁੰਦਾ, ਜਿੱਦਾਂ ਆਪਾਂ ਪੰਜਾਬ ਦੇ ਵਿੱਚ ਗੱਲ ਕਰਦੇ ਕਿ ਕਾਂਗਰਸ ਦੇ ਕੋਲ ਬਹੁਤ ਸਾਰੇ ਚਿਹਰੇ ਨੇ, ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਵੀ ਹੁੰਦਾ ਤੇ ਸ਼ਾਇਦ ਜਿਹੜਾ ਮਹਾਰਾਸ਼ਟਰ ਦੇ ਵਿੱਚ ਵੀ ਉਹ ਕੁਝ ਕਰ ਸਕਦੇ ਸੀਗੇ। ਪਰ ਅਦਰਵਾਈਜ਼ ਜਿਹੜਾ ਆਪਾਂ ਦੇਖੀਏ ਤਾਂ ਇਹ ਜਿਹੜਾ ਮਹਾਰਾਸ਼ਟਰ ਦੇ ਵਿੱਚ ਕਾਂਗਰਸ ਦੀ ਸਥਿਤੀ ਤੇ ਸਾਰੀ ਇਹਨਾਂ ਦੀ ਜਿਹੜਾ ਅਲਾਇੰਸ ਹੈ ਉਹਦੀ ਸਥਿਤੀ ਬਹੁਤ ਬੁਰੀ ਰਹੀ ਆ। ਅੱਛਾ, ਇਹਦੇ ਵਿੱਚ ਇੱਕ ਗੱਲ ਇਹ ਵੀ ਆ ਜੀ, ਇਹ ਵੀ ਆਪਾਂ ਨੂੰ ਜਿਹੜੀ ਧਿਆਨ ਰੱਖਣੀ ਪੈਣੀ ਆ। ਵੈਸੇ ਜੇਕਰ ਮੈਂ ਗੱਲ ਕਰਾਂ ਇਹਨਾਂ ਦੇ ਰਿਜ਼ਲਟ ਦੀ, ਤੇ BJP ਨੂੰ 130 ਸੀਟਾਂ ਹਾਸਲ ਹੋਈਆਂ ਜੀ, ਤੇ I think ਇਹਨਾਂ ਨੇ 140 ਪਲੱਸ ਸੀਟਾਂ ਹੀ ਲੜੀਆਂ ਸੀ, ਬਾਕੀ ਇਹਨਾਂ ਨੇ ਆਪਣੇ ਜਿਹੜੇ ਆ ਨਾਲ ਦੀਆਂ ਪਾਰਟੀਆਂ ਦੇ ਨਾਲ ਜਿਹੜਾ ਵੰਡੀਆਂ ਸੀਗੀਆਂ। ਸੋ BJP ਨੂੰ 130 ਸੀਟਾਂ ਹਾਸਲ ਹੋਈਆਂ ਤੇ ਜਿਹੜੀ ਆ ਸ਼ਿਵ ਸੈਨਾ ਹੈਗੀ ਆ ਆਪਣੀ ਇਹ ਸ਼ਿੰਦੇ ਧੜੇ ਵਾਲੀ, ਇਹਨਾਂ ਨੂੰ ਹਾਸਲ ਹੋਈਆਂ ਜੀ 54 ਸੀਟਾਂ। ਤੇ NCP ਜਿਹੜੀ ਇਹਨਾਂ ਵਾਲੀ ਆ, ਜਿਹੜੇ NCP Ajit Pawar ਵਾਲੀ, 40 ਸੀਟਾਂ ਲੈ ਗਏ ਨੇ ਇਹ। ਸੋ ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੀ ਕਾਂਗਰਸ ਨੂੰ ਮਹਿਜ਼ 18 ਸੀਟਾਂ ਮਿਲੀਆਂ ਨੇ ਤੇ ਸ਼ਿਵ ਸੈਨਾ ਜਿਹੜੀ ਉੱਧਵ ਵਾਲੀ ਆ, ਉੱਧਵ ਠਾਕਰੇ ਵਾਲੀ, 21 ਸੀਟਾਂ ਹਾਸਲ ਹੋਈਆਂ। NCP ਜਿਹੜੀ ਸ਼ਰਦ ਪਵਾਰ ਵਾਲੀ ਆ, ਉਹਨੂੰ 12 ਸੀਟਾਂ ਹਾਸਲ ਹੋਈਆਂ ਤੇ AIMIM ਇਹਨਾਂ ਨੂੰ 2 ਸੀਟਾਂ ਉੱਥੇ ਮਿਲੀਆਂ, ਬਾਕੀ ਅਦਰਸ ਤੇ ਇੰਡੀਪੈਂਡੈਂਟ ਜਿਹੜੇ 11 ਜਿੱਤੇ ਨੇ। ਸੋ ਸਭ ਤੋਂ ਵੱਡੀ ਪਾਰਟੀ ਉੱਥੇ 130 ਸੀਟਾਂ ਲੈ ਕੇ ਭਾਜਪਾ ਰਹੀ ਆ। ਤੇ ਜੇਕਰ ਆਪਾਂ ਵੇਖੀਏ ਇਹ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ BJP ਦੇ ਹਾਲਾਤ ਥੋੜ੍ਹੇ ਜਿਹੇ ਇਹਨਾਂ ਦੇ ਕੋਲੋਂ ਮੈਜੋਰਟੀ ਖੁੱਸੀ ਆ, ਜਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਮੋਦੀ ਸਾਹਿਬ ਦਾ ਉਸ ਤਰੀਕੇ ਨਾਲ ਮੈਜਿਕ ਨਹੀਂ ਚੱਲਿਆ, ਪਰ ਉਦੋਂ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ BJP ਤੇ RSS ਦਾ ਜਿਹੜਾ ਕਨੈਕਸ਼ਨ ਹੈ ਨਾ, ਉਦੋਂ ਕਿਹਾ ਗਿਆ ਕਿ RSS ਕੁਝ ਖਫਾ ਸੀਗੀ ਮੋਦੀ ਸਾਹਿਬ ਦੇ ਨਾਲੋਂ ਤੇ BJP ਤੇ RSS ਦੇ ਇਸ ਨਾਰਾਜ਼ਗੀ ਦੇ ਚੱਲਦਿਆਂ ਜਿਹੜਾ ਵੀ RSS ਨੇ ਉਸ ਤਰੀਕੇ ਨਾਲ ਜਾ ਕੇ ਪ੍ਰਚਾਰ ਨਹੀਂ ਸੀ ਕੀਤਾ। ਹੁਣ ਪਿਛਲੇ ਇੱਕ ਦੋ ਹਫ਼ਤਿਆਂ ਤੋਂ ਜਿਹੜਾ ਇਹ ਲਗਾਤਾਰ ਇਹ ਗੱਲ ਸਾਹਮਣੇ ਆ ਰਹੀ ਸੀਗੀ ਕਿ ਜਿਹੜੇ ਆਪਣੇ RSS ਵਾਲੇ ਆ, ਉਹ ਲਗਾਤਾਰ ਜਿਹੜਾ ਇਸ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਨਿੱਠ ਕੇ ਜਿਹੜਾ ਪ੍ਰਚਾਰ ਕਰ ਰਹੇ ਨੇ ਤੇ BJP ਦਾ ਸਾਥ ਉਹ ਦੇ ਰਹੇ ਨੇ। ਸੋ ਇਸ ਕਰਕੇ ਲੱਗਦਾ ਹੀ ਸੀਗਾ ਕਿ ਇਹਨਾਂ ਨੇ ਇਸ ਵਾਰ ਜਿਹੜਾ ਕਾਫੀ ਫਰਕ ਪਾ ਜਾਣਾ। ਸੋ ਉਹ ਨਜ਼ਰ ਵੀ ਆਉਂਦਾ ਤੇ ਐਕਚੁਅਲੀ ਇਹ ਵੀ ਨਜ਼ਰ ਆਉਂਦਾ। I think ਕਿਤੇ ਨਾ ਕਿਤੇ ਉਹਨਾਂ ਨੇ BJP ਨੂੰ ਵੀ, ਜਿਹੜਾ ਮੋਦੀ ਸਾਹਿਬ ਦੀ ਰਜੀਮ ਨੂੰ ਵੀ ਕਹਿ ਲਓ ਕਿ ਇਹ ਗੱਲ ਜਿਹੜੀ ਆ ਜਚਾਤੀ ਆ। RSS ਨੇ ਵੀ ਦੱਸਤਾ ਹੈ ਕਿ ਭਾਈ ਜੇਕਰ ਤੁਸੀਂ ਸਾਡੇ ਨਾਲ ਆ ਤੇ ਫੇਰ ਹੀ ਆ, ਸਾਡੇ ਨਾਲ ਜਦੋਂ ਤੁਸੀਂ ਹੋਵੋਗੇ ਤੇ ਉਦੋਂ ਤੁਹਾਨੂੰ ਜਿਹੜਾ ਅਸੀਂ ਕਿੰਨੀਆਂ ਸੀਟਾਂ ਲਿਆ ਕੇ ਦੇ ਸਕਦੇ ਹਾਂ ਵਿਧਾਨ ਸਭਾ ਦੇ ਵਿੱਚ, ਜਦੋਂ ਤੁਸੀਂ ਸਾਡੇ ਤੋਂ ਵੱਖ ਹੋ ਕੇ ਲੜਦੇ ਹੋ ਜਾਂ ਕਹਿ ਲਓ ਕਿ ਸਾਡੇ ਨਾਲ ਤੁਹਾਡੀ ਜੇ ਤੁਸੀਂ ਕਹੋਗੇ ਕਿ ਸਾਡੇ ਨਾਲ ਨਹੀਂ ਬਣਦੀ, ਕਿਉਂਕਿ ਤੁਹਾਨੂੰ ਯਾਦ ਹੋਣਾ JP Nadda ਸਾਹਿਬ ਨੇ ਕਹਿ ਦਿੱਤਾ ਸੀ ਨਾ ਇਹ ਕਿ ਹੁਣ BJP ਨੂੰ ਜਿਹੜੀ ਆ RSS ਦੀ ਜ਼ਰੂਰਤ ਨਹੀਂ ਹੈਗੀ। ਸੋ ਇਸ ਕਰਕੇ ਜਿਹੜਾ ਉਦੋਂ ਆਪਾਂ ਦੇਖਿਆ ਕਿ ਉਦੋਂ ਨਤੀਜੇ ਹੋਰ ਤਰੀਕੇ ਦੇ ਸੀਗੇ। ਸੋ ਖੈਰ ਚਲੋ, ਹੁਣ ਆਪਣੀ ਇਹਦੀ jharkhand ਦੀ ਤੇ ਮਹਾਰਾਸ਼ਟਰ ਦੀ ਜ਼ਿਆਦਾ ਗੱਲ ਹੋ ਗਈ ਆ। ਆਪਾਂ ਪੰਜਾਬ ਤੇ ਜਿਹੜਾ ਅਗਲੀ ਗੱਲਬਾਤ ਦੇ ਵਿੱਚ ਆਉਂਦੇ ਆ ਕਿ ਪੰਜਾਬ ਦੇ ਜਿਹੜੇ ਨਤੀਜੇ ਆ ਉਹ ਕੀ ਕਹਿੰਦੇ ਨੇ। ਪਰ ਮੈਂ ਇਹ ਜ਼ਰੂਰ ਆ ਕਿ ਮੈਂ ਤੁਹਾਡੇ ਨਾਲ ਸਾਂਝੇ ਕਰ ਦਿੰਦਾ ਕਿ ਕਿਹਨੂੰ ਕਿਹਨੂੰ ਕਿੰਨੀਆਂ ਕਿੰਨੀਆਂ ਵੋਟਾਂ ਜਿਹੜੀਆਂ ਹਾਸਲ ਹੋਈਆਂ। ਜਿਹੜੇ barnala ਵਾਲੀ ਸੀਟ ਆ ਜੀ, ਕੁਲਦੀਪ ਸਿੰਘ kala dhillon, ਇਹ ਵੈਸੇ ਇੱਕ ਪਹਿਲੀ ਵਾਰ ਇਹਨਾਂ ਨੇ ਚੋਣ ਇੱਥੋਂ ਲੜੀ ਆ ਤੇ ਪ੍ਰਤਾਪ ਸਿੰਘ ਬਾਜਵਾ ਦੇ ਟਰਸਟਵਰਦੀ ਮੰਨੇ ਜਾਂਦੇ ਆ। ਉਹਨਾਂ ਨੂੰ ਮੈਂ ਸੁਣ ਵੀ ਰਿਹਾ ਸੀਗਾ ਇੱਕ, ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਸਹੁਰੇ ਨੇ ਉਹ ਮੇਰੇ ਜਿਹੜਾ ਹਲਕੇ ਦੇ ਵਿੱਚ ਨੇ, ਸੋ ਮੇਰੇ ਲਈ ਇਸ ਕਰਕੇ ਵੀ ਇਹਨਾਂ ਦੇ ਨਾਲ ਮੇਰਾ ਜ਼ਿਆਦਾ ਸੀਗਾ, ਪਰ ਇਹ ਚੰਗਾ ਨੌਜਵਾਨ ਆ ਮੁੰਡਾ, ਉਹਨਾਂ ਨੇ ਕਿਹਾ, ਬਾਜਵਾ ਸਾਹਿਬ ਨੇ ਕਿਹਾ। ਸੋ ਇਹਨਾਂ ਨੂੰ ਜੀ, ਇਹਨਾਂ ਨੇ ਜਿਹੜੀ ਇਹਨਾਂ ਦੀ ਜਿੱਤ ਤਾਂ ਹੋਈ ਆ, ਇਹਨਾਂ ਨੇ ਹਰਾਇਆ ਹਰਿੰਦਰ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਵਾਲੇ ਜਿਹੜੇ ਆ, ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਇਹ ਜਿਹੜੇ ਆ meet hayer ਦੇ ਰਿਸ਼ਤੇਦਾਰ ਨੇ। ਸੋ ਕੁਲਦੀਪ ਸਿੰਘ kala dhillon ਨੂੰ ਜੀ 28,254 ਵੋਟਾਂ ਹਾਸਲ ਹੋਈਆਂ ਤੇ 26,097 ਵੋਟਾਂ ਧਾਲੀਵਾਲ ਸਾਹਿਬ ਨੂੰ ਮਿਲੀਆਂ, ਜਿਹੜੇ ਕਿ ਦੂਸਰੇ ਨੰਬਰ ਤੇ ਰਹੇ ਨੇ। BJP ਇੱਕ ਟਾਈਮ ਤੇ ਦੂਜੇ ਨੰਬਰ ਤੇ ਆਏ ਸੀਗੇ ਕੇਵਲ ਸਿੰਘ ਢਿੱਲੋਂ ਹੁਣੀ BJP ਤੋਂ, 17,958 ਵੋਟਾਂ ਇਹਨਾਂ ਨੂੰ ਮਿਲੀਆਂ ਨੇ। ਤੇ ਸਭ ਤੋਂ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਚਰਚਾ ਰਹੀ ਆ gurdeep bath ਦੀ, ਉਹਨਾਂ ਨੂੰ 16,899 ਵੋਟਾਂ ਮਿਲੀਆਂ ਤੇ 7,900 ਵੋਟਾਂ ਹਾਸਲ ਹੋਈਆਂ ਜੀ ਗੋਬਿੰਦ ਸਿੰਘ ਸੰਧੂ ਨੂੰ। ਗੋਬਿੰਦ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸੀਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ। ਬੀਤੇ ਦਿਨਾਂ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਆਪਣਾ ਸਮਰਥਨ ਵੀ ਇਹਨਾਂ ਨੂੰ ਦਿੱਤਾ ਸੀ। ਸੋ ਓਬਵੀਅਸਲੀ ਜਿਹੜਾ ਨਹੀਂ ਉਸ ਤਰੀਕੇ ਨਾਲ ਕਮਾਲ ਕਰ ਪਾਏ। ਹਾਲਾਂਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਖੋ ਇਹ barnala ਹਲਕੇ ਦਾ ਇਹਦਾ ਆਪਣਾ ਇਹਨਾਂ ਦਾ ਹੈਗਾ, barnala ਸੰਗਰੂਰ ਦੇ ਵਿੱਚ ਵੀ ਪਹਿਲਾਂ ਤੁਹਾਨੂੰ ਪਤਾ ਕਿ ਮਾਨ ਸਾਹਿਬ ਜਿੱਤੇ ਆ ਬਰਨਾਲੇ ਤੋਂ ਵੀ, ਪਰ ਇਹ ਜਿਹੜਾ ਹਲਕਾ ਇਹਦਾ ਵੀ ਆਪਣਾ ਡਿਫਰੈਂਟ ਤਰੀਕੇ ਦਾ ਵੀ ਹਮੇਸ਼ਾ ਕਿਹਾ ਜਾਂਦਾ ਕਿ ਇਹ ਸੱਤਾਧਾਰੀ ਧਿਰਾਂ ਦੇ ਜਿਹੜਾ ਉਹਨਾਂ ਦੇ ਖਿਲਾਫ ਹੀ ਰਹਿੰਦਾ ਸੱਤਾ ਦੇ ਹਮੇਸ਼ਾ। ਤੇ ਜੇਕਰ ਆਪਾਂ ਗੱਲ ਕਰੀਏ ਤਾਂ। ਪਰ ਇਹ ਜ਼ਰੂਰ ਹੈ ਕਿ ਜਿਹੜਾ ਇਹ ਲੱਗਦਾ ਕਿ ਜਿਹੜਾ ਇਹ ਆਪਣੇ ਹੈਗੇ ਨੇ ਬਾਠ ਸਾਹਿਬ, ਇਹਨਾਂ ਨੇ ਕੰਮ ਖਰਾਬ ਜ਼ਰੂਰ ਕਰਤਾ meet hayer ਦੇ ਜਿਹੜੇ ਆ ਟਰਸਟਵਰਦੀ ਦੱਸੇ ਜਾਂਦੇ ਜਿਹੜੇ ਆਗੂ ਦਾ। ਇਹ ਵੀ ਕਿਹਾ ਗਿਆ, ਬਾਜਵਾ ਸਾਹਿਬ ਨੇ ਵੀ ਇਹ ਗੱਲ ਕਹੀ ਆ ਕਿ ਜਿਹੜਾ ਇੱਕ ਇੱਥੇ ਜਿਹੜਾ ਆਗੂ ਸੀਗਾ ਇੱਕ ਆਮ ਆਦਮੀ ਪਾਰਟੀ ਦਾ ਧਾਲੀਵਾਲ ਸਾਹਿਬ ਜਿਹੜੇ ਸੀਗੇ ਵੀ ਉਹ ਤਾਂ ਕੇਜਰੀਵਾਲ ਸਾਹਿਬ ਦੇ ਵੱਲੋਂ ਸੀਗੇ ਤੇ ਜਿਹੜੇ ਦੂਜਾ ਉੱਥੇ ਬਾਠ ਸਾਹਿਬ ਸੀਗੇ ਉਹ bhagwant maan ਸਾਹਿਬ ਦੇ ਵੱਲੋਂ ਸੀਗੇ। ਹੁਣ ਜੇਕਰ ਆਪਾਂ ਦੇਖੀਏ ਤਾਂ ਜਿੰਨੀਆਂ ਕੁ ਵੋਟਾਂ ਉਹ ਲੈ ਗਏ ਨੇ, ਓਬਵੀਅਸਲੀ ਜੇਕਰ ਗੁਰਦੀਪ ਸਿੰਘ ਬਾਠ ਨਾ ਖੜੇ ਹੁੰਦੇ, ਉਹ ਸਾਰੀ ਵੋਟ ਜਿਹੜੀ ਆਮ ਆਦਮੀ ਪਾਰਟੀ ਦੀ ਧਾਲੀਵਾਲ ਸਾਹਿਬ ਨੂੰ ਮਿਲ ਜਾਂਦੀ ਤਾਂ ਇਹ ਵੀ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਨੇ ਜਿੱਤ ਜਾਣੀ ਸੀਗੀ। ਅੱਛਾ, ਇਹਦੇ ਵਿੱਚ ਜੇਕਰ ਆਪਾਂ ਆਈਏ ਜੀ ਗਾਹਾਂ ਜਿਹੜੀ ਸੀਟ ਹੈਗੀ ਆ ਡੇਰਾ ਬਾਬਾ ਨਾਨਕ ਦੀ, ਇੱਥੇ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੋਂ ਜਿੱਤ ਗਏ ਨੇ। ਇਹ 5000 ਵੋਟਾਂ ਦੇ ਨਾਲ ਹੀ ਜਿੱਤੇ ਨੇ। ਇਸ ਕਰਕੇ ਇੱਥੇ ਇਸ ਹਲਕੇ ਦੇ ਵਿੱਚ ਵੀ ਲਗਾਤਾਰ ਉੱਤੇ ਥੱਲੇ ਚੱਲਦਾ ਰਿਹਾ, ਲੱਗਦਾ ਰਿਹਾ ਕਿ ਸ਼ਾਇਦ ਜਤਿੰਦਰ ਕੌਰ ਰੰਧਾਵਾ ਜਿੱਤ ਜਾਣਗੇ। ਜਤਿੰਦਰ ਕੌਰ ਰੰਧਾਵਾ ਨੂੰ 53,405 ਵੋਟਾਂ ਜਿਹੜੀਆਂ ਹਾਸਲ ਹੋਈਆਂ ਤੇ ਗੁਰਦੀਪ ਸਿੰਘ ਰੰਧਾਵਾ ਨੂੰ 59,104 ਤੇ 5699 ਵੋਟਾਂ ਦੇ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਰਵੀ ਕਰਨ ਸਿੰਘ ਕਾਹਲੋਂ BJP ਦਾ ਜਿਹੜਾ ਇਹ ਉਮੀਦਵਾਰ ਨੇ, ਇਹਨਾਂ ਨੂੰ ਮਹਿਜ਼ 6,505 ਵੋਟਾਂ ਹਾਸਲ ਹੋਈਆਂ। ਤੇ ਇਹਦੇ ਵਿੱਚ ਇੱਕ ਹੋਰ ਆਪਾਂ ਇੰਡੀਪੈਂਡੈਂਟ ਉਮੀਦਵਾਰ ਦੀ ਵੀ ਗੱਲ ਕਰਦੇ ਹਾਂ ਜੀ, ਇਹ ਲਵਪ੍ਰੀਤ ਸਿੰਘ ਤੂਫਾਨ, ਜਿਨ੍ਹਾਂ ਨੂੰ ਕਿ 2358 ਵੋਟਾਂ ਹਾਸਲ ਹੋਈਆਂ। ਇਹ ਲਵਪ੍ਰੀਤ ਸਿੰਘ ਤੂਫਾਨ ਜਿਹੜੇ ਆ ਵੈਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਆ, ਪਰ ਇਹ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨੇੜਲੇ ਸਾਥੀ ਨੇ ਤੇ ਇਹਨਾਂ ਨੂੰ ਹੀ ਛੁਡਾਉਣ ਦੇ ਲਈ ਉਹ ਜਿਹੜਾ ਸਾਰਾ ਅਜਨਾਲੇ ਥਾਣੇ ਵਾਲਾ ਜਿਹੜਾ ਕਿੱਸਾ ਹੋਇਆ ਸੀਗਾ ਲਵਪ੍ਰੀਤ ਸਿੰਘ ਤੂਫਾਨ ਹੁਣਾਂ ਨੂੰ। Chabbewal ਦੀ ਸੀਟ ਦੀ ਜ਼ਿਆਦਾ ਇਹਨਾਂ ਚੋਣਾਂ ਦੇ ਵਿੱਚ ਗੱਲ ਨਹੀਂ ਹੋਈ। ਮੈਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਤੁਸੀਂ ਤਕਰੀਬਨ ਤੈਅ ਵਾਂਗ ਹੀ ਸੀਗਾ ਕਿ ਆਮ ਆਦਮੀ ਪਾਰਟੀ ਨੇ ਜਿੱਤ ਜਾਣੀ ਹੈ, ਕਿਉਂਕਿ dr raj kumar ਹੁਣੀ ਉੱਥੋਂ MP ਵੀ ਬਣ ਗਏ ਨੇ, ਆਮ ਆਦਮੀ ਪਾਰਟੀ ਦੇ ਵਿੱਚ ਉਹ ਆ ਗਏ। ਪਹਿਲਾਂ ਕਾਂਗਰਸ ਦੇ MLA ਸੀਗੇ ਉਹ, ਇਸੇ ਕਰਕੇ ਸੀਟ ਵੀ ਤਾਂ ਹੀ ਖਾਲੀ ਹੋਈ ਹੈ ਇਹ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀਗੀ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ MP ਦੀ ਟਿਕਟ ਦਿੱਤੀ ਤੇ ਉਹ MP ਬਣ ਗਏ। ਤੇ ਇੱਥੇ ਫਿਰ ਉਹਨਾਂ ਨੇ ਆਪਣੇ ਬੇਟੇ ਨੂੰ ਜਿਹੜਾ MLA ਦੀ ਟਿਕਟ ਲੈ ਕੇ ਦਿੱਤੀ ਤੇ ਡਾਕਟਰ ishank kumar ਜਿਹੜੇ ਆ ਇਹਨਾਂ ਨੂੰ 51,904 ਵੋਟਾਂ ਹਾਸਲ ਹੋਈਆਂ ਤੇ ਇਹਨਾਂ ਨੇ ਬੜੀ ਵੱਡੀ ਜਿੱਤ ਹਾਸਲ ਕੀਤੀ ਆ। 28,690 ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਗਏ ਨੇ। ਰਣਜੀਤ ਕੁਮਾਰ ਜਿਹੜੇ ਆ ਕਾਂਗਰਸ ਦੇ ਬੰਨਿਓ ਸੀਗੇ, 23,214 ਵੋਟਾਂ ਇਹਨਾਂ ਨੂੰ ਮਹਿਜ਼ ਹਾਸਲ ਹੋਈਆਂ। ਸੋਹਣ ਸਿੰਘ ਠੰਡਲ ਕੁਝ ਸਮਾਂ ਪਹਿਲਾਂ ਅਕਾਲੀ ਦਲ ਛੱਡ ਕੇ BJP ਦੇ ਵਿੱਚ ਇਹ ਆਏ ਆ ਤੇ ਇਹਨਾਂ ਨੂੰ ਮਹਿਜ਼ 8,692 ਵੋਟਾਂ ਹਾਸਲ ਹੋਈਆਂ। BJP ਦਾ ਕੋਈ ਚੰਗਾ ਰੈਕੋਰਡ ਨਹੀਂ ਹੈਗਾ ਜੀ, ਜਿੱਥੇ BJP ਵਾਲੇ I think ਆ ਜ਼ਿਮਨੀ ਚੋਣ ਉਹਨਾਂ ਨੂੰ ਮਹਿੰਗੀ ਪਈ ਆ BJP ਨੂੰ। ਉਹਨਾਂ ਦੇ ਕੋਲ ਇੱਕ ਬਾਰ-ਬਾਰ ਗੱਲ ਕਹਿਣ ਨੂੰ ਸੀਗੀ ਕਿ ਦੇਖੋ ਅਸੀਂ ਆਪਣਾ ਵੋਟ ਸ਼ੇਅਰ 18% ਤੇ ਲੈ ਗਏ ਆ, ਪਰ ਇਸ ਸਮੇਂ ਜਿੰਨੀਆਂ ਵੋਟਾਂ ਘੱਟ ਉਹਨਾਂ ਨੂੰ ਮਿਲੀਆਂ ਨੇ, ਮੈਂ ਪਹਿਲਾਂ ਰਵੀ ਕਰਨ ਸਿੰਘ ਕਾਹਲੋਂ ਦਾ ਵੀ ਜ਼ਿਕਰ ਕੀਤਾ, ਕੇਵਲ ਸਿੰਘ ਢਿੱਲੋਂ ਇੱਕ ਚੰਗੀ ਵੋਟ ਜਿਹੜੀ ਆ ਰਿਸਪੈਕਟਡ ਵੋਟ ਉਹ ਲੈ ਗਏ ਨੇ। ਅਦਰਵਾਈਜ਼ ਜਿਹੜਾ ਰਵੀਕਰਨ ਸਿੰਘ ਕਾਹਲੋਂ ਨੂੰ ਵੀ ਬਹੁਤ ਘੱਟ ਵੋਟ ਹਾਸਲ ਹੋਈ ਹੈ, ਇਸੇ ਤਰੀਕੇ ਨਾਲ ਸੋਹਣ ਸਿੰਘ ਠੰਡਲ ਨੂੰ ਵੀ, ਤੇ ਮਨਪ੍ਰੀਤ ਸਿੰਘ ਬਾਦਲ ਵੀ ਜਿਹੜਾ ਬਹੁਤ ਪਿੱਛੇ ਰਹਿ ਗਏ ਨੇ। 12,227 ਵੋਟਾਂ ਉਹਨਾਂ ਨੂੰ gidderbaha 'ਚ ਹਾਸਲ ਹੋਈਆਂ ਪਰ gidderbaha 'ਚ ਜਿੱਤਣ ਵਾਲੇ ਉਮੀਦਵਾਰ ਨੂੰ ਹਰਦੀਪ ਸਿੰਘ dimpy dhillon ਨੂੰ 71,644 ਵੋਟਾਂ ਮਿਲੀਆਂ ਨੇ ਜੀ। 21,000 ਦੇ ਫਰਕ ਦੇ ਨਾਲ, 22,000 ਦੇ ਨਾਲ ਤਕਰੀਬਨ ਕਹਿ ਲਓ, 21,969 to be precise. So Hardeep Singh Dimpy Dhillon ਨੇ 71,644 ਵੋਟਾਂ ਹਾਸਲ ਕੀਤੀਆਂ। ਦੂਸਰੇ ਨੰਬਰ ਤੇ ਰਹੇ ਨੇ amrita warring, ਜਿਨ੍ਹਾਂ ਨੂੰ 49,675 ਵੋਟਾਂ ਜਿਹੜੀਆਂ ਮਿਲੀਆਂ ਨੇ। ਸੋ ਇਹਦੇ ਵਿੱਚ ਵੀ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵੱਲੋਂ ਖੜੇ ਸੀਗੇ। ਵੈਸੇ ਇਹ ਸੁਖਰਾਜ ਕਰਨ ਸਿੰਘ, ਸੁਖਰਾਜ ਸਿੰਘ ਨਿਆਮੀ ਵਾਲੇ ਜਿਹੜੇ ਆ, ਬਹੁਤ ਹੀ ਘੱਟ ਵੋਟ ਇਹਨਾਂ ਨੂੰ ਵੀ ਪਈ ਹੈ। ਵੈਸੇ 715 ਵੋਟਾਂ ਇਹਨਾਂ ਨੂੰ ਸਿਰਫ ਮਿਲੀਆਂ ਨੇ। ਤੇ ਸੁਖਰਾਜ ਸਿੰਘ ਇਹ ਬਹੁਤ, ਵੈਸੇ ਮੈਂ ਇਹਨਾਂ ਨੂੰ ਜਿੰਨੀ ਵਾਰੀ ਵੀ ਸੁਣਿਆ ਜੀ, ਇਹ ਕਾਫੀ ਜਿਹੜਾ ਕਹਿ ਲਓ ਕਿ ਸੂਝਵਾਨ ਨੌਜਵਾਨ ਹੈ, ਇਹ ਚੰਗਾ ਪੋਲੀਟੀਕਲ ਲੀਡਰ ਇਹ ਸਾਬਤ ਹੋ ਸਕਦਾ। ਇਹਨਾਂ ਨੇ ਮੋਰਚੇ ਵਗੈਰਾ ਵੀ ਲਾਏ ਨੇ, ਸਾਰਾ ਜਿਹੜਾ ਬੇਅਦਬੀ ਬਰਗਾੜੀ ਵਾਲਾ ਮਸਲਾ ਹੋਇਆ ਇਹਨਾਂ ਹਲਕਿਆਂ ਦੇ ਵਿੱਚ ਮੋਰਚੇ ਵੀ ਲਾਏ ਨੇ, ਕੰਮ ਵੀ ਕਾਫੀ ਕੀਤਾ ਇਹਨਾਂ ਨੇ, ਤੇ ਪਰ ਵੋਟਾਂ ਬਹੁਤ ਜ਼ਿਆਦਾ ਇਹਨਾਂ ਨੂੰ ਘੱਟ ਹਾਸਲ ਹੋਈਆਂ। ਮਹਿਜ਼ ਜਿਹੜੀ ਆ 715 ਵੋਟਾਂ ਇਹਨਾਂ ਨੂੰ ਹਾਸਲ ਹੋਈਆਂ। ਇਸੇ ਤਰੀਕੇ ਨਾਲ ਇੱਕ ਹੋਰ ਇਹ ਵੀ, ਵੈਸੇ ਇਹ ਪਤਾ ਨਹੀਂ ਆਪਣੇ ਮੈਨੂੰ ਲੱਗਦਾ ਪਾਰਟੀਆਂ ਦਾ ਹੁਣ ਦੌਰ ਦੌਰਾ ਜ਼ਿਆਦਾ ਹੈ, ਇੰਡੀਪੈਂਡੈਂਟ ਲੋਕਾਂ ਨੂੰ ਉਸ ਤਰੀਕੇ ਨਾਲ ਨਹੀਂ ਜਿਹੜੀ ਵੋਟ ਹਾਸਲ ਹੁੰਦੀ। ਗੁਰਪ੍ਰੀਤ ਕੋਟਲੀ ਜਿਹੜੇ ਬਾਈ ਜੀ ਆ, ਇਹ ਮੀਡੀਆ ਦੇ ਵਿੱਚ ਵੀ ਕੰਮ ਕਰਦੇ ਨੇ, ਕਿਸਾਨ ਅੰਦੋਲਨ ਤੋਂ ਖਾਸੇ ਮਸ਼ਹੂਰ ਹੋਏ ਸੀਗੇ। ਕਿਸਾਨ ਅੰਦੋਲਨ ਦੀ ਵੀ ਪਾਰਟੀ ਦੇ ਵੱਲੋਂ ਮੈਨੂੰ ਲੱਗਦਾ ਇਹ ਚੋਣ ਲੜੇ ਸੀਗੇ ਵਿਧਾਨ ਸਭਾ ਦੇ ਵਿੱਚ, ਤੇ ਇਸ ਵਾਰ ਵੀ ਇਹਨਾਂ ਨੇ ਚੋਣ ਦੇ ਵਿੱਚ ਹੱਥ ਅਜਮਾਇਆ। ਇਹਨਾਂ ਨੂੰ ਮਹਿਜ਼ 297 ਵੋਟਾਂ ਜਿਹੜੀਆਂ ਉਹ ਹਾਸਲ ਜਿਹੜੀਆਂ ਹੋਈਆਂ ਆ। ਸੋ ਇਹ ਆਪਣੀਆਂ ਜਿਹੜੀਆਂ ਚਾਰ ਜ਼ਿਮਨੀ ਜਿਹੜੇ ਹਲਕੇ ਨੇ ਉਹਨਾਂ ਦੀ ਆਪਾਂ ਗੱਲਬਾਤ ਕੀਤੀ ਆ, ਤੇ ਇਹ ਸਾਰਾ ਕੁਝ ਹੋਇਆ ਕਿੱਦਾਂ ਆ ਇਹਦੇ ਤੇ ਆਪਾਂ ਅਗਲੀ ਗੱਲਬਾਤ ਦੇ ਵਿੱਚ ਜ਼ਿਕਰ ਕਰਦੇ ਆ। ਤੇ ਇਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਚੋਣਾਂ ਨਾ ਲੜ ਕੇ ਅਸਲ ਦੇ ਵਿੱਚ ਜਿਹੜਾ ਉਹਨਾਂ ਦਾ ਅਸਲੀ ਵਿਰੋਧੀ ਆ ਨਾ, ਸ਼੍ਰੋਮਣੀ ਅਕਾਲੀ ਦਲ ਦੀ ਵੋਟ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲਾਂਭੇ ਕਿਹਨੇ ਕੀਤਾ? ਆਮ ਆਦਮੀ ਪਾਰਟੀ ਨੇ। ਤੇ ਅਸਲੀ ਉਹਨਾਂ ਦੀ ਵੋਟ ਨੂੰ ਖੋਰਾ ਲਾਇਆ ਆਮ ਆਦਮੀ ਪਾਰਟੀ ਨੇ। ਸ਼੍ਰੋਮਣੀ ਅਕਾਲੀ ਦਲ ਨੇ ਨਾ ਲੜ ਕੇ ਇਸ ਵਾਰ ਫਾਇਦਾ ਸਿੱਧੇ ਅਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੀ ਕਰ ਦਿੱਤਾ। ਤੇ ਇਹ ਗੱਲ ਬਾਜਵਾ ਸਾਹਿਬ ਵੀ ਕਹਿ ਰਹੇ ਨੇ, ਜਾਂ ਵੈਸੇ ਮੈਂ ਅੰਕੜਿਆਂ ਦੇ ਹਿਸਾਬ ਦੇ ਨਾਲ ਵੀ ਤੁਹਾਡੇ ਨਾਲ ਸਾਂਝੀ ਕਰ ਦਊਂਗਾ। ਸੋ ਖੈਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਦੇ ਲਈ। ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿ ਸ਼੍ਰੀ ਅਕਾਲ।